ਨਾਨਕ ਦੇਵ ਜੀ ਅਤੇ ਸੇਠ ਦੁਨੀ ਚੰਦ। ਲਾਹੌਰ ਵਿੱਚ ਇੱਕ ਦੁਨੀ ਚੰਦ ਨਾਂ ਦਾ ਕਰੋੜਪਤੀ ਰਹਿੰਦਾ ਸੀ। ਉਸ ਕੋਲ ਬਹੁਤ ਦੌਲਤ ਸੀ। ਉਸ ਨੇ ਗੁਰੂ ਜੀ ਬਾਰੇ ਬਹੁਤ ਸੁਣਿਆ ਸੀ, ਲੇਕਿਨ ਕਦੀ ਦਰਸ਼ਨ ਨਹੀਂ ਸੀ ਕੀਤੇ। ਇੱਕ ਦਿਨ ਉਹ ਦਰਿਆ ਦੇ ਕੰਢੇ, ਜਿੱਥੇ ਗੁਰੂ ਜੀ ਦਾ ਸਤਸੰਗ ਸੀ, ਪਹੁੰਚ ਗਿਆ। ਗੁਰੂ ਜੀ ਨੂੰ ਆਪਣੇ ਘਰ ਚੱਲਣ ਲਈ ਕਹਿਣ ਲੱਗਾ। ਗੁਰੂ ਜੀ ਥੋੜ੍ਹੀ ਦੇਰ ਲਈ ਉਸ ਦੇ ਘਰ ਵਿੱਚ ਆਉਣ ਲਈ ਮੰਨ ਗਏ। ਜਦ ਗੁਰੂ ਜੀ ਭਾਈ ਮਰਦਾਨੇ ਦੇ ਨਾਲ ਦੁਨੀ ਚੰਦ ਦੇ ਘਰ ਪਹੁੰਚੇ ਤਾਂ ਉਹਨਾਂ ਵੇਖਿਆ ਕਿ ਬਹੁਤ ਸਾਰੇ ਬ੍ਰਾਹਮਣ ਸਾਧੂ ਭੋਜਨ ਕਰ ਰਹੇ ਸਨ। ਗੁਰੂ ਜੀ ਦੇ ਪੁੱਛਣ 'ਤੇ ਦੁਨੀ ਚੰਦ ਨੇ ਦੱਸਿਆ ਕਿ ਅੱਜ ਉਸ ਦੇ ਪਿਓ ਦਾ ਸ਼ਰਾਧ ਹੈ, ਇਸ ਲਈ ਉਹ ਸਭ ਨੂੰ ਭੋਜਨ ਕਰਾ ਰਿਹਾ ਹੈ। ਇਹ ਵੇਖ ਕੇ ਗੁਰੂ ਜੀ ਨੇ ਦੁਨੀ ਚੰਦ ਨੂੰ ਕਿਹਾ ਕਿ ਮੇਰਾ ਇੱਕ ਕੰਮ ਕਰੋ। ਗੁਰੂ ਜੀ ਨੇ ਦੁਨੀ ਚੰਦ ਨੂੰ ਇੱਕ ਛੋਟੀ ਜਿਹੀ ਸੂਈ ਦਿੱਤੀ ਤੇ ਕਿਹਾ, "ਦੁਨੀ ਚੰਦ, ਇਸ ਨੂੰ ਸੰਭਾਲ ਕੇ ਰੱਖ ਲੈ, ਅਸੀਂ ਇਹ ਤੇਰੇ ਕੋਲੋਂ ਅਗਲੀ ਦੁਨੀਆ ਵਿੱਚ ਲੈ ਲਾਂਗੇ।" ਦੁਨੀ ਚੰਦ ਹੈਰਾਨ ਹੋ ਕੇ ਬੋਲਿਆ, "ਗੁਰੂ ਜੀ, ਇਹ ਕਿਵੇਂ ਹੋ ਸਕਦਾ? ਇਹ ਸੂਈ ਮੈਂ ਆਪਣੇ ਤਨ ਨਾਲ ਕਿਵੇਂ ਦੂਜੀ ਦੁਨੀਆ 'ਚ ਲੈ ਜਾਵਾਂਗਾ?" ਤਦ ਗੁਰੂ ਜੀ ਨੇ ਕਿਹਾ, "ਜੇ ਇੰਨੀ ਕੁ ਸੂਈ ਅਗਲੀ ਦੁਨੀਆ 'ਚ ਨਹੀਂ ਜਾ ਸਕਦੀ ਤਾਂ ਤੇਰੇ ਇਹ ਸੋਹਣੇ-ਸੋਹਣੇ ਪਕਵਾਨ ਤੇ ਦਾਨ ਦਾ ਧਨ ਅਗਲੀ ਦੁਨੀਆ 'ਚ ਤੇਰੇ ਪਿੱਤਰਾਂ ਨੂੰ ਕਿਵੇਂ ਪਹੁੰਚੇਗਾ?" ਦੁਨੀ ਚੰਦ ਸੋਚ 'ਚ ਪੈ ਗਿਆ, ਹੱਥ ਜੋੜ ਕੇ ਪੁੱਛਣ ਲੱਗਾ, "ਮਹਾਰਾਜ, ਜੇ ਇਹ ਵਸਤਾਂ ਪਰਲੋਕ ਵਿੱਚ ਨਹੀਂ ਜਾ ਸਕਦੀਆਂ ਤਾਂ ਫਿਰ ਕੀ ਜਾ ਸਕਦਾ ਹੈ?" ਤਾਂ ਗੁਰੂ ਜੀ ਨੇ ਕਿਹਾ, "ਅਗਲੀ ਦੁਨੀਆ ਵਿੱਚ ਉਹੀ ਕੁਝ ਮਿਲਦਾ ਹੈ ਜੋ ਮਨੁੱਖ ਇਸ ਦੁਨੀਆ ਵਿੱਚ ਨੇਕੀ ਕਰਦਾ ਹੈ ਤੇ ਵੰਡਦਾ ਹੈ। ਨੇਕੀ ਇਹ ਹੈ ਕਿ ਧਰਮ ਦੀ ਕਿਰਤ ਕਰਨੀ ਤੇ ਦੀਨ ਦੁਖੀਆਂ ਨਾਲ ਵੰਡ ਕੇ ਛਕਣਾ। ਸੋ ਤੁਹਾਨੂੰ ਚਾਹੀਦਾ ਹੈ ਕਿ ਵਿਹਲੜ ਪੰਡਤਾਂ ਜਾਂ ਸਾਧਾਂ ਸੰਤਾਂ ਨੂੰ ਭੋਜਨ ਕਰਾਉਣ ਦੀ ਜਗ੍ਹਾ ਕਿਸੇ ਗਰੀਬ ਲੋੜਵੰਦ ਨੂੰ ਭੋਜਨ ਕਰਾਓ ਤੇ ਉਹਨਾਂ ਦੀ ਮਦਦ ਕਰੋ। ਇਸ ਨੇਕੀ ਦਾ ਫਲ ਤੁਹਾਨੂੰ ਅਗਲੀ ਦੁਨੀਆ ਵਿੱਚ ਜ਼ਰੂਰ ਮਿਲੇਗਾ।" ਸੇਠ ਦੁਨੀ ਚੰਦ ਨੂੰ ਗਿਆਨ ਹੋ ਗਿਆ ਤੇ ਉਸਨੇ ਆਪਣਾ ਧਨ ਗਰੀਬਾਂ 'ਚ ਵੰਡਤਾ ਅਤੇ ਗੁਰੂ ਜੀ ਦਾ ਸਿੱਖ ਬਣ ਗਿਆ। ਉਸਨੇ ਆਪਣੇ ਘਰ ਨੂੰ ਧਰਮਸਾਲ ਬਣਾ ਲਿਆ ਅਤੇ ਜਿੱਥੇ ਸਵੇਰ ਤੇ ਸ਼ਾਮ ਗੁਰਬਾਣੀ ਦਾ ਪਾਠ ਕੀਰਤਨ ਹੋਣ ਲੱਗ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ ਕਰਨੀ ਜੀ।